ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਜੋ ਕਿ ਇੱਕ ਕਿਸਾਨ ਤੇ ਲੂੰਬੜੀ ਦੀ ਕਹਾਣੀ ਹੈ। ਪੰਜਾਬ ਦੇ ਇੱਕ ਪਿੰਡ ਵਿੱਚ ਹਰਭਜਨ ਨਾਮ ਦਾ ਕਿਸਾਨ ਰਹਿੰਦਾ ਸੀ। ਉਹ ਬਹੁਤ ਹੀ ਮਿਹਨਤੀ ਸੀ। ਸਵੇਰੇ ਸਵੇਰੇ ਉਹ ਖੇਤਾਂ ਵੱਲ ਆਪਣਾ ਪੈਰ ਰੱਖਦਾ, ਦਿਨ ਭਰ ਦੀ ਮਿਹਨਤ ਕਰਦਾ ਅਤੇ ਸ਼ਾਮ ਨੂੰ ਥੱਕਿਆ ਹੋਇਆ ਘਰ ਆਉਂਦਾ। ਉਸ ਦੀ ਪਤਨੀ ਕਿਰਨਦੀਪ ਘਰੇਲੂ ਕੰਮ ਕਰਦੀ ਸੀ ਅਤੇ ਉਹਨਾਂ ਦਾ ਇੱਕ ਚੰਗਾ ਭਲਾ ਪਰਿਵਾਰ ਸੀ। ਉਹਨਾਂ ਦਾ ਇੱਕ ਛੋਟਾ ਪੁੱਤਰ ਲਖਵਿੰਦਰ, ਜਿਸ ਦੀਆਂ ਅੱਖਾਂ ਵਿੱਚ ਹਮੇਸ਼ਾ ਸੁਪਨੇ ਚਮਕਦੇ ਰਹਿੰਦੇ ਸਨ। ਕਿਸਾਨ ਦੇ ਕੋਲ ਮੁਰਗੀਆਂ ਸਨ ਕੁਝ, ਜੋ ਹਰ ਰੋਜ਼ ਤਾਜ਼ੇ ਅੰਡੇ ਦਿੰਦੀਆਂ ਸਨ। ਇਹ ਮੁਰਗੀਆਂ ਹੀ ਉਸ ਦੇ ਘਰ ਦੀ ਆਮਦਨ ਦਾ ਇੱਕ ਵੱਡਾ ਸਾਧਨ ਸਨ। ਪਰ ਇੱਕ ਸਮੱਸਿਆ ਸੀ। ਪਿੰਡ ਦੇ ਨੇੜੇ ਦੇ ਜੰਗਲ ਵਿੱਚ ਇੱਕ ਚਤੁਰ ਲੂੰਬੜੀ ਰਹਿੰਦੀ ਸੀ। ਉਹ ਰਾਤ ਨੂੰ ਚੁਪਕੇ ਨਾਲ ਪਿੰਡ ਵਿੱਚ ਆਉਂਦੀ ਅਤੇ ਮੌਕਾ ਮਿਲਦੇ ਹੀ ਲੋਕਾਂ ਦੀਆਂ ਮੁਰਗੀਆਂ ਨੂੰ ਚੁੱਕ ਕੇ ਲੈ ਜਾਂਦੀ। ਇੱਕ ਰਾਤ ਚੰਨ ਚੜ੍ਹਿਆ ਹੋਇਆ ਸੀ। ਕਿਸਾਨ ਆਪਣੇ ਘਰ ਦੇ ਪਿਛਲੇ ਹਿੱਸੇ ਵਿੱਚ ਬੈਠਾ ਚਾਹ ਪੀ ਰਿਹਾ ਸੀ। ਅਚਾਨਕ ਮੁਰਗੀਆਂ ਵਿੱਚ ਖਲਬਲੀ ਮੱਚ ਗਈ। ਕਿਰਨਦੀਪ ਬਹੁਤ ਚਿੱਲਾਇਆ, ਲੱਗਦਾ ਲੂੰਬੜੀ ਆ ਗਈ। ਦੋਵੇਂ ਪਤੀ ਪਤਨੀ ਦੌੜੇ ਹੋਏ ਮੁਰਗੀ ਬਾਟੇ ਵਿੱਚ ਪਹੁੰਚੇ। ਜਦੋਂ ਉਹ ਮੁਰਗੀ ਵਾੜੇ ਵਿੱਚ ਪਹੁੰਚੇ, ਲੂੰਬੜੀ ਇੱਕ ਮੁਰਗੀ ਦਾ ਚੂਚਾ ਚੱਕ ਕੇ ਭੱਜ ਚੁੱਕੀ ਸੀ। ਸਿਰਫ ਕੁਝ ਰੋਂਦੋ ਵਾਲੇ ਪੰਖ ਮਿੱਟੀ ਵਿੱਚ ਡਿੱਗੇ ਹੋਏ ਸਨ। ਹਰਭਜਨ ਗੁੱਸੇ ਨਾਲ ਭਰ ਗਿਆ। ਇਹ ਲੂੰਬੜੀ ਤਾਂ ਹੁਣ ਹੱਦ ਕਰਦੀ ਆ ਜਾ ਰਹੀ ਆ। ਕੱਲ੍ਹ ਮੈਂ ਇਸ ਦਾ ਇਲਾਜ ਜ਼ਰੂਰ ਕਰਾਂਗਾ। ਲੂੰਬੜੀ ਦੂਰ ਇੱਕ ਪੱਥਰ ਤੇ ਖੜੀ ਮੁੜ ਕੇ ਦੇਖ ਰਹੀ ਸੀ, ਜਿਵੇਂ ਚੁਣੌਤੀ ਦੇ ਰਹੀ ਹੋਵੇ, ਜੇ ਮੈਨੂੰ ਪਕੜ ਸਕਦੇ ਹੋ ਤਾਂ ਪਕੜ ਕੇ ਦਿਖਾਓ। ਅਗਲੇ ਦਿਨ ਸਵੇਰੇ ਕਿਸਾਨ ਨਵੇਂ ਜਾਲ ਬਣਾਉਣ ਲੱਗਾ। ਉਸਨੇ ਸੋਚਿਆ ਕਿ ਹੁਣ ਲੂੰਬੜੀ ਆਈ ਤਾਂ ਬਚ ਨਹੀਂ ਸਕੇਗੀ। ਪਿੰਡ ਦੇ ਕੁੱਤੇ ਵੀ ਉਸ ਦੀ ਮਦਦ ਲਈ ਸਹਿਮਤ ਹੋ ਗਏ। ਉਹਨਾਂ ਨੇ ਰਾਤ ਨੂੰ ਮੁਰਗੀ ਬਾੜੇ ਦੇ ਨੇੜੇ ਡੇਰਾ ਲਾਉਣਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਲੂੰਬੜੀ ਨੇ ਵੀ ਇੱਕ ਯੋਜਨਾ ਬਣਾਈ। ਉਹ ਸਿਰਫ ਮੁਰਗੀ ਚੋਰੀ ਨਹੀਂ ਸੀ ਕਰਦੀ, ਉਹ ਦਿਮਾਗ ਤੋਂ ਬਹੁਤ ਤੇਜ਼ ਸੀ। ਉਸ ਨੇ ਧਿਆਨ ਦਿੱਤਾ ਕਿ ਕਿਸਾਨ ਦੀ ਇੱਕ ਕਮਜ਼ੋਰੀ ਸੀ। ਉਹ ਆਪਣੇ ਪੁੱਤਰ ਲਖਵਿੰਦਰ ਨੂੰ ਬਹੁਤ ਪਿਆਰ ਕਰਦਾ ਸੀ। ਰਾਤ ਪਈ, ਚੁੱਪਚਾਪ ਹਵਾ ਵਗ ਰਹੀ ਸੀ। ਕੁੱਤੇ ਗੇੜੇ ਕੱਢ ਰਹੇ ਸਨ, ਪਰ ਲੂੰਬੜੀ ਨੇ ਉਹਨਾਂ ਨੂੰ ਠੱਗਣ ਲਈ ਖੂਬ ਚਾਲ ਚੱਲੀ। ਉਹ ਪਹਿਲਾਂ ਦੂਰ ਇੱਕ ਝਾੜੀ ਹਿਲਾਉਣ ਲੱਗੀ। ਕੁੱਤੇ ਉਧਰ ਵੱਲ ਨੂੰ ਭੌਂਕਦੇ ਦੌੜ ਗਏ। ਜਿਵੇਂ ਹੀ ਜਗ੍ਹਾ ਖਾਲੀ ਹੋਈ, ਲੂੰਬੜੀ ਸਿੱਧੀ ਮੁਰਗੀ ਬਾੜੇ ਵੱਲ ਦੌੜ ਪਈ।
ਪਰ ਇਸ ਵਾਰੀ ਉਸ ਦੀ ਨਿਗਾਹ ਮੁਰਗੀਆਂ ਤੇ ਨਹੀਂ ਸੀ। ਉਸਨੇ ਲਖਵਿੰਦਰ ਦੇ ਕਮਰੇ ਦੀ ਦਿਸ਼ਾ ਵੱਲ ਦੇਖਿਆ। ਉਹ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਹੁਣ ਉਸ ਦਾ ਰਸਤਾ ਆਸਾਨ ਹੋ ਗਿਆ। ਰਾਤ ਦੀ ਕਾਲੀ ਚਾਦਰ ਪਿੰਡ ਨੂੰ ਆਪਣੇ ਅੰਦਰ ਲਪੇਟ ਚੁੱਕੀ ਸੀ। ਕੁੱਤੇ ਦੂਰ ਝਾੜੀ ਵੱਲ ਹੀ ਭੌਂਕਦੇ ਦੌੜ ਗਏ। ਕਿਸਾਨ ਨੂੰ ਲੱਗ ਰਿਹਾ ਸੀ ਕਿ ਇਸ ਵਾਰੀ ਲੂੰਬੜੀ ਫੜੀ ਜਾਵੇਗੀ, ਕਿ ਕੁੱਤੇ ਝਾੜੀਆਂ ਵੱਲ ਜਾ ਰਹੇ ਨੇ ਤੇ ਲੂੰਬੜੀ ਵੀ ਉੱਥੇ ਹੀ ਹੋਵੇਗੀ, ਹੁਣ ਉਹ ਨਹੀਂ ਬਚੇਗੀ। ਪਰ ਲੂੰਬੜੀ ਦੀ ਚਾਲਬਾਜ਼ੀ ਸਭ ਤੋਂ ਅੱਗੇ ਸੀ। ਲੂੰਬੜੀ ਨੇ ਆਪਣੀ ਚਾਲ ਕਾਮਯਾਬ ਹੁੰਦੀ ਵੇਖੀ। ਉਹ ਹੌਲੀ-ਹੌਲੀ ਮੁਰਗੀ ਵਾੜੇ ਦੇ ਪਿੱਛੇ ਆ ਕੇ ਥੰਮ ਗਈ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਪਰ ਇਹ ਚਮਕ ਮੁਰਗੀਆਂ ਲਈ ਨਹੀਂ ਸੀ। ਕਿਸਾਨ ਦੇ ਘਰ ਦੀ ਖਿੜਕੀ ਖੁੱਲ੍ਹੀ ਸੀ ਅਤੇ ਉਸ ਦੀ ਖਿੜਕੀ ਪਿੱਛੇ ਲਖਵਿੰਦਰ ਸੌਂ ਰਿਹਾ ਸੀ। ਲੂੰਬੜੀ ਸੋਚ ਰਹੀ ਸੀ, ਜੇ ਮੈਨੂੰ ਮੁਰਗੀਆਂ ਤੋਂ ਵੀ ਵੱਡਾ ਫਾਇਦਾ ਚਾਹੀਦਾ ਤਾਂ ਕਿਸਾਨ ਨੂੰ ਉਸ ਦੀ ਕਮਜ਼ੋਰੀ ਤੇ ਵਾਰ ਕਰਨਾ ਪਵੇਗਾ। ਇਸ ਦੌਰਾਨ ਮੁਰਗੀ ਵਾੜੇ ਦੇ ਨੇੜੇ ਬੈਠੀ ਬੁੱਢੀ ਮੁਰਗੀ, ਜਿਸ ਦਾ ਨਾਮ ਸੀ ਚੰਦੋ, ਸਭ ਦੇਖ ਰਹੀ ਸੀ। ਉਹ ਹੋਰ ਮੁਰਗੀਆਂ ਨੂੰ ਫੁਸਫੁਸਾ ਕੇ ਕਹਿੰਦੀ, ਇਹ ਲੂੰਬੜੀ ਇਸ ਵਾਰ ਕਿਸੇ ਨਵੇਂ ਇਰਾਦੇ ਨਾਲ ਆਈ ਹੈ, ਕਿਸਾਨ ਨੂੰ ਖਬਰ ਦੇਣੀ ਪਵੇਗੀ। ਪਰ ਮੁਰਗੀਆਂ ਨੂੰ ਕਿਵੇਂ ਦੱਸਿਆ ਜਾਵੇ? ਉਹ ਤਾਂ ਖੁਦ ਕੈਦ ਹੋਈਆਂ ਪਈਆਂ ਸਨ। ਇੱਕ ਛੋਟੀ ਜਿਹੀ ਚਿੱਕੀ, ਜੋ ਹਮੇਸ਼ਾ ਦਰਾਰ ਵਿੱਚੋਂ ਸੁਰਖਾਂ ਮਾਰ ਲੈਂਦੀ ਸੀ, ਤੁਰੰਤ ਮੁਰਗੀ ਬਾੜੇ ਤੋਂ ਬਾਹਰ ਨਿਕਲ ਗਈ ਤੇ ਦੌੜ ਪਈ ਘਰ ਵੱਲ ਨੂੰ। ਉਸ ਦੀ ਚੂੰ-ਚੂੰ ਦੀ ਆਵਾਜ਼ ਸੁਣ ਕੇ ਲਖਵਿੰਦਰ ਦੀ ਅੱਖ ਖੁੱਲ੍ਹ ਗਈ। ਉਹ ਉੱਠ ਕੇ ਖਿੜਕੀ ਵੱਲ ਗਿਆ ਤੇ ਵੇਖਦਾ ਏ ਕਿ ਲੂੰਬੜੀ ਉਸ ਦੇ ਬਿਲਕੁਲ ਸਾਹਮਣੇ ਖੜ੍ਹੀ ਸੀ। ਉਸ ਨੂੰ ਡਰ ਲੱਗਿਆ ਤੇ ਉਹ ਜ਼ੋਰ ਨਾਲ ਚਿੱਲਾਇਆ, "ਪਿਤਾ ਜੀ, ਲੂੰਬੜੀ!" ਕਿਸਾਨ ਅਤੇ ਉਸ ਦੀ ਪਤਨੀ ਪੂਰੀ ਤਾਕਤ ਨਾਲ ਦੌੜ ਪਏ। ਕੁੱਤੇ ਵੀ ਮੁੜ ਸੁਚੇਤ ਹੋ ਕੇ ਉਧਰ ਵੱਲ ਨੂੰ ਭੱਜ ਗਏ। ਲੂੰਬੜੀ ਨੂੰ ਸਮਝ ਆ ਗਈ ਕਿ ਹੁਣ ਉਸ ਦੀ ਯੋਜਨਾ ਬੇਨਕਾਬ ਹੋ ਗਈ ਹੈ। ਉਹ ਫੁਰਤੀ ਨਾਲ ਉੱਥੋਂ ਭੱਜਣ ਲੱਗੀ, ਪਰ ਇਸ ਵਾਰ ਕਿਸਾਨ ਨੇ ਉਸ ਦਾ ਪਿੱਛਾ ਨਹੀਂ ਛੱਡਣਾ ਸੀ। ਕੁੱਤੇ ਉਸ ਦੇ ਪਿੱਛੇ ਦੌੜ ਰਹੇ ਸਨ। ਲੂੰਬੜੀ ਜੰਗਲ ਦੀਆਂ ਝਾੜੀਆਂ ਵਿੱਚ ਦਬਕ ਗਈ। ਕਿਸਾਨ ਹਫਦਾ ਹੋਇਆ ਕਹਿੰਦਾ, "ਅੱਜ ਤੂੰ ਬਚ ਗਈ, ਪਰ ਮੈਂ ਤੈਨੂੰ ਛੱਡਾਂਗਾ ਨਹੀਂ।" ਲੂੰਬੜੀ ਦੂਰੋਂ ਮੁੜ ਕੇ ਦੇਖਦੀ। ਉਸ ਦੀਆਂ ਅੱਖਾਂ ਵਿੱਚ ਹੁਣ ਘਬਰਾਹਟ ਨਹੀਂ ਸੀ, ਬਦਲਾ ਸੀ। ਸਵੇਰ ਚੜ੍ਹੀ, ਕਿਸਾਨ ਚਿੰਤਾ ਵਿੱਚ ਪੈ ਗਿਆ। ਪਤਨੀ ਕਹਿੰਦੀ, "ਇਹ ਲੂੰਬੜੀ ਹੁਣ ਸਿਰਫ ਸਾਡੀਆਂ ਮੁਰਗੀਆਂ ਨੂੰ ਨਹੀਂ ਤੰਗ ਕਰਦੀ, ਸਾਡੇ ਪੁੱਤਰ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ।" ਲਖਵਿੰਦਰ ਡਰਿਆ ਹੋਇਆ ਮਾਂ ਦੀ ਜੱਫੀ ਵਿੱਚ ਛੁਪਿਆ ਹੋਇਆ ਸੀ। ਹਰਭਜਨ ਨੇ ਵੱਡਾ ਫੈਸਲਾ ਕੀਤਾ ਕਿ ਮੈਂ ਜੰਗਲ ਵਿੱਚ ਜਾ ਕੇ ਇਸ ਲੂੰਬੜੀ ਦਾ ਅੰਤ ਕਰਕੇ ਆਵਾਂਗਾ। ਪਰ ਜਦੋਂ ਉਹ ਤਿਆਰ ਹੋ ਕੇ ਘਰ ਤੋਂ ਨਿਕਲਿਆ, ਪਿੰਡ ਦਾ ਇੱਕ ਬਜ਼ੁਰਗ ਬਾਬਾ ਉਸ ਨੂੰ ਰੋਕ ਲੈਂਦਾ ਏ। ਬਾਬੇ ਦੀਆਂ ਅੱਖਾਂ ਵਿੱਚ ਗਹਿਰਾ ਤਜਰਬਾ ਸੀ। ਬਾਬਾ ਕਹਿੰਦਾ, "ਪੁੱਤਰ, ਜਾਨਵਰ ਨੂੰ ਮਾਰਨਾ ਹਮੇਸ਼ਾ ਹੱਲ ਨਹੀਂ ਹੁੰਦਾ। ਹਰ ਜਾਨਵਰ ਦਾ ਵੀ ਘਰ ਹੁੰਦਾ ਤੇ ਆਪਣੀ ਇੱਕ ਭੁੱਖ ਹੁੰਦੀ ਆ। ਲੂੰਬੜੀ ਨਾਲ ਦਿਮਾਗ ਨਾਲ ਨਿਪਟਣਾ ਪਊ, ਤਲਵਾਰ ਨਾਲ ਨਹੀਂ। ਕਿਸਾਨ ਹੈਰਾਨ ਹੋ ਗਿਆ। ਉਹ ਪੁੱਛਦਾ, ਫਿਰ ਕੀ ਕਰਾਂ ਮੈਂ ਬਾਬਾ ਜੀ? ਬਾਬਾ ਹੌਲੀ ਮੁਸਕਰਾਇਆ, ਉਸ ਦੀ ਭੁੱਖ ਨੂੰ ਸਮਝ। ਜੇ ਤੂੰ ਉਸ ਦੀ ਜ਼ਿੰਦਗੀ ਬਦਲ ਦੇਵੇਂਗਾ ਨਾ, ਉਹ ਤੇਰੇ ਖਿਲਾਫ ਕਦੇ ਵੀ ਨਹੀਂ ਖੜੀ ਹੋਵੇਗੀ। ਪਰ ਇਸੇ ਵੇਲੇ ਲੂੰਬੜੀ ਜੰਗਲ ਵਿੱਚ ਆਪਣੇ ਬੱਚਿਆਂ ਨੂੰ ਕਹਿ ਰਹੀ ਸੀ, ਉਹਨਾਂ ਨੇ ਸਾਡੀ ਭੁੱਖ ਨਾਲ ਖੇਡਿਆ, ਹੁਣ ਉਹ ਆਪਣੀ ਅਜ਼ਮਾਇਸ਼ ਲਈ ਤਿਆਰ ਰਹਿਣ। ਉਹ ਮਨ ਹੀ ਮਨ ਵਿੱਚ ਆਪਣੇ ਬੱਚਿਆਂ ਨੂੰ ਭੁੱਖੇ ਦੇਖ ਕੇ ਅੰਦਰ ਹੀ ਅੰਦਰ ਪਛਤਾ ਰਹੀ ਸੀ। ਉਸ ਤੋਂ ਬਾਅਦ ਸਵੇਰ ਦਾ ਸਮਾਂ ਹੋਇਆ। ਮੌਸਮ ਸੁਹਾਵਣਾ ਲੱਗ ਰਿਹਾ ਸੀ, ਪਰ ਹਰਭਜਨ ਦੇ ਦਿਲ ਵਿੱਚ ਅਜੇ ਵੀ ਤੂਫਾਨ ਮੱਚਿਆ ਹੋਇਆ ਸੀ। ਉਸ ਨੂੰ ਬਾਬੇ ਦੀਆਂ ਗੱਲਾਂ ਤਾਂ ਯਾਦ ਸਨ, ਪਰ ਲੂੰਬੜੀ ਦੀ ਚਾਲਬਾਜ਼ੀ ਉਸ ਦੀਆਂ ਅੱਖਾਂ ਦੇ ਸਾਹਮਣੇ ਨੱਚ ਰਹੀ ਸੀ। ਜੇ ਉਹ ਫੇਰ ਆ ਗਈ ਤਾਂ? ਜੇ ਉਸਨੇ ਲਖਵਿੰਦਰ ਨੂੰ ਨੁਕਸਾਨ ਪਹੁੰਚਾ ਦਿੱਤਾ ਤਾਂ? ਉਸਨੇ ਸੋਚਿਆ ਕਿ ਬਾਬੇ ਦੀ ਗੱਲ ਮੰਨ ਕੇ ਪਹਿਲਾਂ ਲੂੰਬੜੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਪਰ ਲੂੰਬੜੀ ਦੀ ਸੋਚ ਵੱਖਰੀ ਸੀ। ਉਹ ਆਪਣੇ ਖੁੱਡ ਵਿੱਚ ਪਹੁੰਚ ਚੁੱਕੀ ਸੀ ਤੇ ਜਿੱਥੇ ਉਸਨੇ ਤਿੰਨ ਛੋਟੇ-ਛੋਟੇ ਬੱਚੇ ਦੀ ਉਡੀਕ ਕਰ ਰਹੇ ਸਨ। ਲੂੰਬੜੀ ਨੇ ਬੱਚਿਆਂ ਨੂੰ ਕਿਹਾ, ਮੈਂ ਤੁਹਾਡੇ ਲਈ ਹਰ ਰੋਜ਼ ਖਾਣਾ ਲਿਆਉਂਦੀ ਹਾਂ, ਪਰ ਹੁਣ ਮਨੁੱਖ ਸਾਡੀ ਭੁੱਖ ਨਾਲ ਜੰਗ ਲੜਨਾ ਚਾਹੁੰਦਾ ਏ। ਇੱਕ ਬੱਚਾ ਮਾਸੂਮ ਉਸ ਦੇ ਮੁਖੜੇ ਵੱਲ ਵੇਖ ਕੇ ਪੁੱਛਦਾ, ਮਾਂ, ਅਸੀਂ ਤਾਂ ਸਿਰਫ ਭੁੱਖੇ ਹਾਂ, ਕੀ ਉਹਨਾਂ ਨੂੰ ਇਹ ਪਤਾ ਨਹੀਂ? ਲੂੰਬੜੀ ਦੇ ਦਿਲ ਵਿੱਚ ਦਰਦ ਤਾਂ ਸੀ, ਪਰ ਚਤੁਰਾਈ ਉਸ ਦੀ ਸਾਥੀ ਸੀ। ਉਸ ਨੇ ਨਿਸ਼ਚੈ ਕੀਤਾ ਕਿ ਭਾਵੇਂ ਗੱਲ ਸਮਝਦੀ ਵੀ ਹੈ, ਪਰ ਉਹ ਮਨੁੱਖ ਨੂੰ ਕਦੇ ਨਹੀਂ ਉਸ ਨੂੰ ਸਮਝ ਸਕਦਾ। ਉਸ ਦਾ ਦਿਲ ਕਹਿੰਦਾ, ਜੰਗ ਹੀ ਹੱਲ ਹੈ। ਕਿਸਾਨ ਦੁਪਹਿਰ ਨੂੰ ਜੰਗਲ ਵੱਲ ਤੁਰਿਆ। ਉਸ ਦੇ ਹੱਥ ਵਿੱਚ ਦਾਣੇ ਭਰੀ ਇੱਕ ਥੈਲੀ ਸੀ। ਉਹ ਬਾਬੇ ਦੀ ਗੱਲ ਦਿਮਾਗ ਵਿੱਚ ਰੱਖ ਕੇ ਲੂੰਬੜੀ ਦੀ ਭੁੱਖ ਦਾ ਇਲਾਜ ਕਰਨਾ ਚਾਹੁੰਦਾ ਸੀ। ਜੰਗਲ ਵਿੱਚ ਦਾਖਲ ਹੁੰਦੇ ਹੀ ਉਸਨੇ ਲੂੰਬੜੀ ਦੇ ਪੈਰਾਂ ਦੇ ਨਿਸ਼ਾਨ ਦੇਖੇ ਅਤੇ ਉਸ ਦੇ ਪਿੱਛੇ-ਪਿੱਛੇ ਜਾਂਦਾ ਗਿਆ। ਉਹ ਚੁੱਪਚਾਪ ਇੱਕ ਥਾਂ ਤੇ ਰੁਕਿਆ। ਦਾਣੇ, ਸੁੱਕੀ ਰੋਟੀ, ਮੁਰਗੀ ਦੇ ਬਚੇ ਹੋਏ ਦਾਣੇ, ਸਭ ਕੁਝ ਇੱਕ ਖੁੱਡ ਦੇ ਮੁਖ ਤੇ ਰੱਖ ਦਿੱਤਾ। ਫਿਰ ਉੱਚੀ ਆਵਾਜ਼ ਵਿੱਚ ਕਹਿੰਦਾ, ਸੁਣ ਲੂੰਬੜੀ, ਮੇਰੇ ਨਾਲ ਵੈਰ ਨਾ ਪਾਈਂ। ਭੁੱਖ ਦੀ ਤਰਾਸੀ ਤੇਰੀ ਮਿਟ ਜਾਵੇਗੀ ਤਾਂ ਜੰਗ ਕਿਉਂ ਕਰਨਾ? ਮੈਂ ਤੇਰੇ ਬੱਚਿਆਂ ਲਈ ਖਾਣਾ ਛੱਡ ਰਿਹਾ ਹਾਂ। ਕਿਸਾਨ ਦੀਆਂ ਇਹ ਗੱਲਾਂ ਜੰਗਲ ਦੀ ਹਵਾ ਤੱਕ ਹੌਲੀ-ਹੌਲੀ ਹੋ ਪਹੁੰਚ ਗਈਆਂ। ਲੂੰਬੜੀ ਨੇ ਝਾੜੀਆਂ ਦੇ ਪਿੱਛੇ ਇਹ ਸਭ ਸੁਣ ਲਿਆ ਸੀ। ਉਸ ਦੇ ਮਨ ਵਿੱਚ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਕਹਿੰਦੀ, ਵੇਖ, ਮਨੁੱਖ ਤੇਰੇ ਬੱਚਿਆਂ ਦਾ ਸੋਚ ਰਿਹਾ ਹੈ। ਦੂਜੀ ਕਹਿੰਦੀ, ਧੋਖਾ, ਭਰੋਸਾ ਨਾ ਕਰ, ਉਹ ਤੈਨੂੰ ਫੜਨਾ ਚਾਹੁੰਦਾ ਏ। ਲੂੰਬੜੀ ਵਾਲਾ ਮਨ ਦੂਜੀ ਆਵਾਜ਼ ਦਾ ਗੁਲਾਮ ਸੀ। ਉਸਨੇ ਸੋਚਿਆ ਕਿ ਕਿਸਾਨ ਉਸ ਨੂੰ ਫਸਾਉਣ ਆਇਆ। ਉਹ ਦਾਣਿਆਂ ਨੂੰ ਛੱਡ ਕੇ ਉਲਟੇ ਪੈਰ ਪਿੰਡ ਵੱਲ ਨੂੰ ਚਲੀ ਗਈ। ਉਸ ਦੀ ਨਜ਼ਰ ਕੇਵਲ ਹੁਣ ਇੱਕ ਹੀ ਮਕਸਦ ਸੀ ਉਸ ਦੀ ਨਜ਼ਰ ਵਿੱਚ, ਕਿਸਾਨ ਦੀ ਕਮਜ਼ੋਰੀ ਨੂੰ ਹਮੇਸ਼ਾ ਲਈ ਚੱਕਣਾ। ਸ਼ਾਮ ਦਾ ਸਮਾਂ ਸੀ। ਲਖਵਿੰਦਰ ਘਰ ਦੇ ਬਾਹਰ ਛੋਟੀ ਜਿਹੀ ਬੱਲੀ ਨਾਲ ਖੇਡ ਰਿਹਾ ਸੀ। ਮਾਂ ਨੇ ਕਿਹਾ, ਬੇਟਾ, ਘਰ ਦੇ ਅੰਦਰ ਹੀ ਰਹੀਂ, ਬਾਹਰ ਖਤਰਾ। ਪਰ ਬੱਚੇ ਦਾ ਮਨ ਮਾਸੂਮ ਹੁੰਦਾ, ਉਹ ਖੇਡਦਾ ਖੇਡਦਾ ਇਸੇ ਦੌਰਾਨ ਝਾੜੀਆਂ ਵਿੱਚੋਂ ਕੋਲ ਚਲਾ ਗਿਆ। ਉੱਥੇ ਦੋ ਖੂਨ ਸੁਰਖ ਅੱਖਾਂ ਉਸ ਨੂੰ ਤੱਕ ਰਹੀਆਂ ਸਨ। ਲੂੰਬੜੀ ਹੌਲੀ-ਹੌਲੀ ਨਜ਼ਦੀਕ ਆਈ, ਪਰ ਇਸ ਵਾਰ ਉਹ ਇਕੱਲੀ ਨਹੀਂ ਸੀ। ਉਸ ਦੇ ਬੱਚੇ ਵੀ ਖੱਡ ਵਿੱਚੋਂ ਬਾਹਰ ਆ ਗਏ ਸਨ। ਬੱਚੇ ਮਾਸੂਮ ਸਨ, ਪਰ ਸਿਖਲਾਈ ਉਹਨਾਂ ਨੂੰ ਸ਼ਿਕਾਰ ਦੀ ਦੇਣੀ ਸੀ। ਲਖਵਿੰਦਰ ਨੇ ਮੁੜ ਵੇਖ ਕੇ ਕਿਹਾ ਤੇ ਜਦੋਂ ਉਸਨੇ ਵੇਖਿਆ ਕਿ ਲੂੰਬੜੀ ਉਸ ਦੇ ਸਾਹਮਣੇ ਖੜ੍ਹੀ ਹੈ ਤਾਂ ਉਸ ਦੇ ਹੱਥ ਪੈਰ ਕੰਬਣ ਲੱਗੇ। ਉਹ ਚਿੱਲਾਉਣ ਲੱਗਾ, "ਮਾਂ, ਮਾਂ, ਲੂੰਬੜੀ!" ਪਰ ਆਵਾਜ਼ ਗਲੇ ਵਿੱਚ ਹੀ ਅਟਕ ਗਈ। ਇੱਕਦਮ ਕੁੱਤੇ ਭੌਂਕਦੇ ਦੌੜੇ ਤੇ ਲੂੰਬੜੀ ਹਿੱਲ ਗਈ। ਕਿਸਾਨ ਦੌੜਦਾ ਹੋਇਆ ਪੁੱਜਿਆ। ਉਸਨੇ ਵੇਖਿਆ ਕਿ ਲੂੰਬੜੀ ਦੇ ਬੱਚੇ ਉਸ ਦੇ ਪੁੱਤਰ ਦੇ ਬਿਲਕੁਲ ਨੇੜੇ ਆ ਗਏ ਸਨ। ਹਰਭਜਨ ਨੇ ਦਿਲ ਤੇ ਪੱਥਰ ਰੱਖ ਕੇ ਲਖਵਿੰਦਰ ਨੂੰ ਚੁੱਕਿਆ ਤੇ ਘਰ ਦੇ ਅੰਦਰ ਲੈ ਗਿਆ। ਉਹ ਹੁਣ ਫੱਟ ਕੇ ਕਹਿੰਦਾ, "ਬਸ, ਪਿਆਰ ਮੁਹੱਬਤ ਨਹੀਂ, ਇਹ ਜੰਗ ਹੈ। ਇਹ ਜੰਗ ਖਤਮ ਕਰਨੀ ਪਵੇਗੀ।" ਲੂੰਬੜੀ ਨੇ ਦੂਰੋਂ ਵੇਖਿਆ, ਉਸ ਦੀਆਂ ਅੱਖਾਂ ਵਿੱਚ ਅਜੀਬ ਚਮਕ ਸੀ, ਗਰੂਰ ਵੀ ਤੇ ਡਰ ਵੀ। ਰਾਤ ਨੇ ਪਿੰਡ ਨੂੰ ਆਪਣੇ ਸਾਏ ਵਿੱਚ ਲਪੇਟ ਲਿਆ। ਕਿਸਾਨ ਦੀਆਂ ਅੱਖਾਂ ਵਿੱਚ ਨੀਂਦ ਦਾ ਨਾਮ ਨਹੀਂ ਸੀ। ਉਹ ਬੇਚੈਨ ਸੀ। ਉਸ ਨੂੰ ਇਹ ਡਰ ਸੀ ਕਿ ਲੂੰਬੜੀ ਹੁਣ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਉਹ ਘਰ ਦੇ ਬਾਹਰ ਬੈਠਿਆ ਹਵਾ ਵਿੱਚ ਤੱਕ ਰਿਹਾ ਸੀ। ਤੇ ਫਿਰ ਉਸ ਨੂੰ ਬਾਬੇ ਦੀਆਂ ਗੱਲਾਂ ਉਸ ਦੇ ਮਨ ਵਿੱਚ ਗੂੰਜਣ ਲੱਗੀਆਂ, ਦਿਮਾਗ ਨਾਲ, ਜਿੱਤ ਨਾਲ, ਨਫ਼ਰਤ ਨਾਲ ਨਹੀਂ। ਪਰ ਪਿਤਾ ਦਾ ਦਿਲ ਕਿਤੇ ਸ਼ਾਂਤ ਨਹੀਂ ਸੀ। ਉਸ ਦਾ ਪੁੱਤਰ ਇੱਕ ਵੱਡੇ ਖਤਰੇ ਤੋਂ ਬਚਿਆ, ਪਰ ਕਦ ਤੱਕ? ਉਸ ਦੀ ਪਤਨੀ ਕਿਰਨਦੀਪ ਆਖਦੀ ਹੈ, ਡਰ ਭਜਨ ਡਰਾਉਣ ਨਾਲੋਂ ਵੱਡੀ ਤਾਕਤ ਸਮਝਦੀ ਹੁੰਦੀ ਹੈ। ਉਹ ਵੀ ਇੱਕ ਮਾਂ ਏ, ਆਪਣੇ ਬੱਚਿਆਂ ਲਈ ਲੜ ਰਹੀ ਹੈ। ਜੇ ਤੂੰ ਉਸ ਦੇ ਬੱਚਿਆਂ ਨੂੰ ਅਪਣਾ ਲਏ। ਕਿਸਾਨ ਨੇ ਹੈਰਾਨੀ ਵੱਲ ਉਸ ਵੱਲ ਵੇਖਿਆ। ਉਸ ਨੂੰ ਇਹ ਗੱਲ ਸਮਝ ਨਾ ਆਈ ਕਿ ਲੂੰਬੜੀ ਵਰਗੀ ਚਲਾਕ ਜਾਨਵਰ ਨੂੰ ਕਿਵੇਂ ਆਪਣਾ ਬਣਾਇਆ ਜਾ ਸਕਦਾ। ਕਿਰਨਦੀਪ ਨੇ ਹੌਲੀ ਜਿਹੀ ਕਿਹਾ, ਜਿੱਧਰ ਪਿਆਰ ਹੋਵੇ, ਉੱਥੇ ਜੰਗ ਖਤਮ ਹੋ ਜਾਂਦੀ ਹੈ। ਦੂਜੇ ਪਾਸੇ ਜੰਗਲ ਵਿੱਚ ਲੂੰਬੜੀ ਦੇ ਬੱਚੇ ਚਾਰੇ ਪਾਸੇ ਲੱਠਾਂ ਲਿਆ ਸੀ। ਬੱਚੇ ਡਰੇ ਹੋਏ ਸਨ। ਇੱਕ ਬੱਚੇ ਨੇ ਕਿਹਾ, "ਮਾਂ, ਉਹ ਮਨੁੱਖ ਸਾਨੂੰ ਨੁਕਸਾਨ ਕਿਉਂ ਪਹੁੰਚਾਉਣਾ ਚਾਹੁੰਦਾ? ਅਸੀਂ ਤਾਂ ਕੁਝ ਨਹੀਂ ਕੀਤਾ।" ਲੂੰਬੜੀ ਦਾ ਦਿਲ ਕੁਝ ਪਲਾਂ ਲਈ ਕੰਬ ਗਿਆ। ਉਸ ਨੂੰ ਕਿਸਾਨ ਦੇ ਰੱਖੇ ਦਾਣੇ ਯਾਦ ਆ ਗਏ, ਪਰ ਉਸ ਦੀ ਚਤੁਰਾਈ ਨੇ ਫਿਰ ਉਸ ਨੂੰ ਕਠੋਰ ਬਣਾ ਦਿੱਤਾ। ਇਹ ਦੁਨੀਆ ਭੁੱਖ ਤੇ ਤਾਕਤ ਨਾਲ ਚੱਲਦੀ ਹੈ, ਮਾਸੂਮਤਾ ਨਾਲ ਨਹੀਂ। ਸਵੇਰ ਹੋਈ। ਕਿਸਾਨ ਆਪਣੇ ਪੁੱਤਰ ਦੀ ਸੁਰੱਖਿਆ ਲਈ ਇੱਕ ਨਵੀਂ ਯੋਜਨਾ ਬਣਾਉਣ ਲੱਗਾ। ਉਸ ਨੇ ਘਰ ਦੇ ਪਾਸੇ ਇੱਕ ਨਵਾਂ ਛੋਟਾ ਖੂਹ ਖੋਦਿਆ ਅਤੇ ਉਸ ਵਿੱਚ ਖਾਣੇ ਦੀ ਹਰ ਕਿਸਮ ਰੱਖਣ ਲੱਗਾ: ਰੋਟੀ, ਦਾਣੇ, ਫਲ, ਮੁਰਗੀਆਂ ਦੇ ਅੰਡੇ ਵੀ। ਕਿਰਨਦੀਪ ਨੇ ਪੁੱਛਿਆ, "ਇਹ ਕੀ ਕਰ ਰਹੇ ਹੋ?" ਹਰਭਜਨ ਨੇ ਕਿਹਾ, ਨਵੀਂ ਸੋਚ ਨਾਲ ਜਵਾਬ ਦਿੱਤਾ, ਜੇ ਜੰਗ ਦੀ ਜੜ੍ਹ ਭੁੱਖ ਹੈ ਤਾਂ ਅਸੀਂ ਭੁੱਖ ਨੂੰ ਮਿਟਾਵਾਂਗੇ। ਰਾਤ ਹੋਈ। ਕਿਸਾਨ ਅਤੇ ਕੁੱਤੇ ਦੂਰੋਂ ਹੀ ਨਿਗਰਾਨੀ ਕਰਨ ਲੱਗੇ। ਹਵਾ ਵਿੱਚ ਸੰਨਾਟਾ ਛਾਇਆ ਹੋਇਆ ਸੀ। ਪੱਤਿਆਂ ਦੀ ਹੌਲੀ-ਹੌਲੀ ਖੜਕ, ਚੰਦ ਦੀ ਰੌਸ਼ਨੀ, ਪਰਛਾਵਿਆਂ ਦੀ ਚਾਲ। ਫਿਰ ਜੰਗਲ ਤੋਂ ਉਹੀ ਜਾਣ ਪਛਾਣ ਵਾਲੀ ਪਰਛਾਈ ਆਹਿਸਤਾ-ਆਹਿਸਤਾ ਨਜ਼ਰ ਆਈ, ਲੂੰਬੜੀ। ਉਹ ਅੱਜ ਇਕੱਲੀ ਸੀ, ਬੱਚਿਆਂ ਨੂੰ ਪਿੱਛੇ ਛੱਡ ਕੇ ਆਈ ਸੀ, ਕਿਉਂਕਿ ਇੱਕ ਮਾਂ ਪਹਿਲੇ ਖਤਰੇ ਦੀ ਜਾਂਚ ਕਰਦੀ ਹੈ। ਉਹ ਖੋਹ ਦੇ ਨੇੜੇ ਆਈ, ਸੁੰਘਿਆ, ਚਾਰੇ ਪਾਸੇ ਵੇਖਿਆ ਤੇ ਅੰਤ ਵਿੱਚ ਇੱਕ ਛੋਟਾ ਟੁਕੜਾ ਰੋਟੀ ਦਾ ਚੁੱਕ ਕੇ ਖਾ ਲਿਆ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਅੱਜ ਉਸ ਨੂੰ ਕੋਈ ਜਾਲ ਨਹੀਂ ਮਿਲਿਆ, ਕੋਈ ਖਤਰਾ ਨਹੀਂ, ਸਿਰਫ ਖਾਣਾ ਤੇ ਦੂਰੋਂ ਕਿਸਾਨ ਦੀ ਨਿਗਰਾਨੀ। ਕਿਸਾਨ ਦੀਆਂ ਅੱਖਾਂ ਤੋਂ ਬਿਨਾਂ ਨਫ਼ਰਤ ਦੇ ਸਿਰਫ ਦਇਆ ਦਿਖ ਰਹੀ ਸੀ। ਲੂੰਬੜੀ ਦੇ ਦਿਲ ਵਿੱਚ ਪਹਿਲੀ ਵਾਰੀ ਸੋਚਿਆ, ਕੀ ਸੱਚਮੁੱਚ ਬੁਰਾ ਹੁੰਦਾ ਇਨਸਾਨ?
ਉਹ ਮਨ ਹੀ ਮਨ ਵਿੱਚ ਇਹ ਸਭ ਸੋਚ ਰਹੀ ਸੀ। ਲੂੰਬੜੀ ਰਾਤ ਨੂੰ ਹੌਲੀ-ਹੌਲੀ ਖੋਹ ਦੇ ਨੇੜੇ ਆਈ। ਕਿਸਾਨ ਦੂਰੋਂ ਵੇਖਦਾ ਉਸ ਨੂੰ ਜਦੋਂ ਦਿਸਿਆ ਤਾਂ ਲੂੰਬੜੀ ਹੁਣ ਸੋਚ ਰਹੀ ਸੀ ਕਿ ਕਿਸਾਨ ਇੰਨਾ ਬੁਰਾ ਨਹੀਂ ਆ। ਪਰ ਦੂਜੇ ਪਾਸੇ ਲੂੰਬੜੀ ਦੇ ਬੱਚਿਆਂ ਨੂੰ ਆਪਣੀ ਮਾਂ ਦਾ ਇਹ ਰਵੱਈਆ ਸਮਝ ਨਹੀਂ ਸੀ ਆ ਰਿਹਾ। ਇੱਕ ਬੱਚਾ ਕਹਿੰਦਾ, ਮਾਂ, ਤੂੰ ਮਨੁੱਖ ਦੇ ਖਾਣੇ ਦੀ ਆਦਤਾਂ ਕਿਉਂ ਪਾ ਰਹੀ ਹੈ? ਉਹ ਸਾਡੇ ਦੁਸ਼ਮਣ ਨੇ, ਸਾਨੂੰ ਚੁੱਕ ਕੇ ਲੈ ਜਾਣਾ ਚਾਹੁੰਦੇ ਨੇ। ਦੂਜਾ ਬੱਚਾ ਗੁੱਸੇ ਨਾਲ ਬੋਲਿਆ, ਜੇ ਮਾਂ ਡਰ ਗਈ ਤਾਂ ਅਸੀਂ ਨਹੀਂ ਡਰਾਂਗੇ, ਅਸੀਂ ਮਨੁੱਖ ਨੂੰ ਸਬਕ ਸਿਖਾਵਾਂਗੇ। ਲੂੰਬੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੱਚਿਆਂ ਦਾ ਨਵਾਂ-ਨਵਾਂ ਖੂਨ ਜੋਸ਼ ਨਾਲ ਭਰਿਆ ਸੀ। ਉਹ ਤਿੰਨੇ ਚੁੱਪਚਾਪ ਰਾਤ ਨੂੰ ਪਿੰਡ ਵੱਲ ਤੁਰ ਪਏ। ਪਿੰਡ ਵਿੱਚ ਇਸ ਵੇਲੇ ਪੂਰਾ ਸਨਾਟਾ ਸੀ। ਲਖਵਿੰਦਰ ਅੰਦਰ ਸੌਂ ਰਿਹਾ ਸੀ। ਕਿਸਾਨ ਤੇ ਪਤਨੀ ਸੌਂਦੇ-ਸੌਂਦੇ ਹੀ ਡਰ ਨਾਲ ਦਰਵਾਜ਼ਾ ਕੁੰਡੇ ਨਾਲ ਬੰਦ ਕੀਤਾ ਹੋਇਆ ਸੀ। ਲੂੰਬੜੀ ਦੇ ਬੱਚੇ ਘਰ ਦੇ ਪਿਛਲੇ ਵੱਲ ਗਏ। ਛੱਤ ਤੇ ਕੱਚੇ ਸੋਟੇ ਰਾਹ ਤੋਂ ਅੰਦਰ ਜਾਣ ਦੀ ਸੋਚ ਬਣਾਈ। ਇੱਕ ਬੱਚਾ ਹੌਲੀ ਛੱਤ ਤੇ ਚੜ੍ਹਿਆ, ਦੂਜਾ, ਤੀਜਾ ਪਿੱਛੇ ਉਸਦੇ। ਅੰਦਰ ਲਖਵਿੰਦਰ ਦੇ ਕਮਰੇ ਵਿੱਚ ਮਿੱਟੀ ਦੀ ਲੋੜਦਾਰ ਛੱਤ ਸੀ। ਉਹਨਾਂ ਨੇ ਪੈਰਾਂ ਦੇ ਪੰਜਿਆਂ ਨਾਲ ਮਿੱਟੀ ਝਾੜਨੀ ਸ਼ੁਰੂ ਕਰ ਦਿੱਤੀ। ਲਖਵਿੰਦਰ ਦੀ ਅੱਖ ਖੁੱਲ੍ਹ ਗਈ। ਉਹ ਡਰਿਆ ਚੀਕ ਮਾਰਨ ਲੱਗਾ, ਮਾਂ, ਛੱਤ ਡੁੱਲ ਰਹੀ ਆ। ਕਿਸਾਨ ਤੇ ਕਿਰਨਦੀਪ ਕਮਰੇ ਵੱਲ ਨੂੰ ਭੱਜੇ। ਜਿਵੇਂ ਹੀ ਕਿਸਾਨ ਛੱਤ ਤੇ ਚੜ੍ਹਿਆ, ਉਸਨੇ ਲੂੰਬੜੀ ਦੇ ਬੱਚਿਆਂ ਦੇ ਨਖਰੇ ਵਾਲੇ ਪੈਰ ਵੇਖ ਲਏ। ਉਹ ਫੌਰਨ ਲਖਵਿੰਦਰ ਨੂੰ ਬਾਹਰ ਕੱਢ ਕੇ ਕਹਿੰਦਾ, ਮੇਰੇ ਪੁੱਤਰ ਤੋਂ ਦੂਰ ਰਹੋ। ਕੁੱਤੇ ਭੌਂਕਦੇ ਦੌੜੇ। ਲੂੰਬੜੀ ਦੇ ਬੱਚੇ ਛੱਤ ਤੋਂ ਡਿੱਗ ਕੇ ਬਾਹਰ ਭੱਜੇ। ਕਿਸਾਨ ਉਹਨਾਂ ਦੇ ਪਿੱਛੇ ਦੌੜਿਆ, ਉਹਨਾਂ ਨੂੰ ਜਾ ਕੇ ਘੇਰ ਲਿਆ। ਕੁੱਤੇ ਗੁੱਸੇ ਨਾਲ ਗਰਜ ਰਹੇ ਸਨ। ਕਿਸਾਨ ਦੇ ਹੱਥ ਵਿੱਚ ਲੱਕੜ ਦੀ ਮੋਟੀ ਲਾਠੀ ਸੀ। ਇੱਥੇ ਹੀ ਲੂੰਬੜੀ ਦੌੜਦੀ ਆ ਗਈ। ਉਹ ਆਪਣੇ ਬੱਚਿਆਂ ਦੇ ਅੱਗੇ ਖੜ੍ਹ ਗਈ, ਅੱਖਾਂ ਵਿੱਚ ਦਰਦ, ਡਰ ਅਤੇ ਮਾਂ ਵਾਲੀ ਹਿੰਮਤ। ਉਸਨੇ ਗੰਭੀਰ ਤੇ ਕੰਬਦੀ ਆਵਾਜ਼ ਵਿੱਚ ਕਿਹਾ, ਉਹ ਮੁਲਜ਼ਮ ਨਹੀਂ, ਅਗਰ ਜੁਰਮ ਆ ਤਾਂ ਮੇਰਾ ਹੈ, ਸਜ਼ਾ ਵੀ ਮੈਨੂੰ ਦਿਓ, ਪਰ ਮੇਰੇ ਬੱਚਿਆਂ ਨੂੰ ਮਾਫ਼ ਕਰ ਦਿਓ। ਇਹ ਸੁਣ ਕੇ ਕਿਸਾਨ ਦਾ ਗੁੱਸਾ ਪਲ ਵਿੱਚ ਥੰਮ ਗਿਆ। ਉਸਨੇ ਸੋਚਿਆ, ਇਹ ਤਾਂ ਮਾਂ ਦਾ ਦਿਲ ਬੋਲ ਰਿਹਾ ਜੋ ਆਪਣੇ ਬੱਚਿਆਂ ਲਈ ਜਾਨ ਵੀ ਜੋਖਮ ਵਿੱਚ ਪਾ ਦਿੰਦੀ ਹੈ। ਉਹ ਹੌਲੀ ਆਵਾਜ਼ ਵਿੱਚ ਬੋਲਿਆ, ਜੇ ਤੂੰ ਸੱਚਮੁੱਚ ਲੜਾਈ ਖਤਮ ਕਰਨਾ ਚਾਹੁੰਦੀ ਹੈ ਜਾਂ ਮੇਰੇ ਨਾਲ ਚੱਲ, ਤੇਰੇ ਬੱਚੇ ਵੀ ਅੱਜ ਸਾਡੇ ਵਿਹੜੇ ਵਿੱਚ ਸੁਰੱਖਿਅਤ ਰਹਿ ਸਕਦੇ ਨੇ। ਲੂੰਬੜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਬੱਚਿਆਂ ਵੱਲ ਵੇਖਿਆ ਤੇ ਆਹਿਸਤਾ ਆਹਿਸਤਾ ਸਿਰ ਝੁਕਾ ਲਿਆ। ਇਹ ਬੈਰ ਤੋਂ ਦੋਸਤੀ ਦਾ ਪਹਿਲਾ ਕਦਮ ਸੀ, ਪਰ ਕਹਾਣੀ ਅਜੇ ਮੁੱਕੀ ਨਹੀਂ। ਪਿੰਡ ਦੇ ਕੁਝ ਹੋਰ ਲੋਕ ਜੋ ਲੂੰਬੜੀ ਨੂੰ ਘਰ ਦੇ ਅੰਦਰ ਰਹਿਣ ਦੀ ਇਜਾਜ਼ਤ ਨਹੀਂ ਦਿੰਦੇ ਸਨ, ਉਹਨਾਂ ਨੇ ਉਸ ਦਾ ਵਿਵਾਦ ਕਰਨਾ ਸ਼ੁਰੂ ਕਰ ਦਿੱਤਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਵਾਲੀ ਵੀਡੀਓ ਵਿੱਚ ਜ਼ਰੂਰ ਸੁਣਨਾ ਤੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਧੰਨਵਾਦ।